ਇੱਥੇ ਆਪਣਾ ਕੁਝ ਹੈ ਹੀ ਨਹੀਂ। ਫਿਰ ਤੁਹਾਨੂੰ ਉੱਥੇ ਜਾਣਾ ਪਊਗਾ ਜਿੱਥੇ ਪ੍ਰੀਮੀਅਮ ਵਧੀਆ ਰਹੇਗਾ। ਆਊਟ ਦਾ ਮਨੀ 'ਚ ਜਾਣਾ ਪਊਗਾ, ਐਟ the money ਤੇ ਜਾਣਾ ਪਊਗਾ। ਉਹਦੇ ਨਾਲ ਬੈਨੀਫਿਟ ਘੱਟ ਹੋਣਾ ਔਰ ਜ਼ੀਰੋ ਹੋਣ ਦੇ ਚਾਂਸ ਵੱਧ ਹੋਣੇ ਨੇ, ਉਹ ਵੀ ਮੈਂ ਸਮਝਾਉਂਗਾ। ਸਮਝ ਗਏ ਨਾ ਜੀ? ਇਸ ਕਰਕੇ 10,000 ਤੋਂ ਕੀ ਕਰਨਾ ਹੈ? ਪਹਿਲਾ ਨੰਬਰ ਤਾਂ ਅਸੀਂ ਇਹੀ ਕਹਿਣਾ ਹੈ ਵੀ ਜਿਹੜਾ ਸਟੂਡੈਂਟ ਆ, ਜਦੋਂ ਉਹ ਟ੍ਰੇਡਿੰਗ ਸਟਾਰਟ ਕਰਦਾ, ਪਹਿਲੇ 15 ਦਿਨਾਂ ਦੇ ਵਿੱਚ ਵਿੱਚ ਉਹਨੇ ਆਪਦਾ 10,000 ਹੀ ਬਚਾ ਲਿਆ, ਉਹ ਵੀ ਬੈਸਟ ਟ੍ਰੇਡਰ ਹੈ, ਉਹ ਵੀ ਵਧੀਆ ਟ੍ਰੇਡਰ ਹੈ। ਮੰਨ ਲਓ ਅਸੀਂ ਕਹਿਤਾ ਜੀ ਨੈਕਸਟ ਹਫਤੇ ਟ੍ਰੇਡਿੰਗ ਸਟਾਰਟ ਕਰਨੀ ਆਪਾਂ ਨੇ, 10,000 ਨਾਲ ਸ਼ੁਰੂ ਕਰਨਾ ਕੰਮ, ਤੁਸੀਂ ਕਰ ਲਿਆ। ਜੇ ਪਹਿਲੇ 10-15 ਦਿਨ ਤੁਸੀਂ 10,000 ਵੀ ਬਚਾ ਲਿਆ, ਆਪਦਾ ਬਚਾ ਲਿਆ, ਚਾਹੇ ਲਾਸ ਹੋਇਆ ਚਾਹੇ ਪ੍ਰੋਫਿਟ ਹੋਇਆ, ਫਿਰ ਵੀ ਤੁਸੀਂ ਬੈਸਟ ਟ੍ਰੇਡਰ ਹੋ। ਸਮਝ ਗਏ ਜੀ? ਹੋ ਸਕਦਾ ਪ੍ਰੋਫਿਟ ਹੋ ਜੇ, ਉਹ ਬਾਅਦ ਦੀ ਗੱਲ ਹੈ, ਹੋਊਗਾ ਵੀ, ਇਹ ਨਹੀਂ ਹੈਗਾ ਵੀ ਹੁੰਦਾ ਨਹੀਂ, ਹੋਊਗਾ, ਪ੍ਰੋਫਿਟ ਵੀ ਹੋਊਗਾ। ਬਟ ਇਹ ਤੁਹਾਨੂੰ ਧਿਆਨ ਦਿੰਦੇ ਆ, ਕਿਉਂਕਿ ਲਾਲਚ ਜਦੋਂ ਵੱਧ ਜਾਂਦਾ ਨਾ, ਲਾਲਚ ਵੱਧ ਜਾਂਦਾ। ਹੁਣ ਲਾਲਚ ਦੀ ਗੱਲ, ਪਿਛਲੇ ਬੈਚ ਦਾ ਸਟੂਡੈਂਟ ਸੀ, ਉਹਦੀ ਗੱਲ ਦੱਸਦੇ ਆ। ਉਹਨੇ ਕੀ ਕਰਿਆ, ਮਤਲਬ ਵਧੀਆ ਪ੍ਰੋਫਿਟ ਹੋਈ ਗਈ ਉਹਨੂੰ, ਉਹਨੇ 80,000 ਰੁਪਏ ਦਾ ਪ੍ਰੋਫਿਟ ਕਰ ਲਿਆ ਇੱਥੇ ਇੱਥੇ ਹੀ ਬੈਠੇ ਬੈਠੇ, ਹਫਤੇ 'ਚ 10 ਦਿਨਾਂ ਦੇ ਵਿੱਚ 80,000 ਦਾ ਪ੍ਰੋਫਿਟ ਕਰ ਲਿਆ। ਠੀਕ ਹੈ ਜੀ? ਕਿਉਂ? ਲਾਲਚ ਵੱਧ ਗਿਆ। ਲਾਲਚ ਵੱਧ ਜਾਂਦਾ, ਹੌਲੀ ਹੌਲੀ ਲਾਲਚ ਵੱਧਦਾ, ਔਰ ਫਿਰ ਲਾਲਚ ਦਾ ਮਤਲਬ ਇਹ ਹੋ ਜਾਂਦਾ ਵੀ ਜਦੋਂ ਆਪਣਾ ਲਾਲਚ ਵੱਧ ਜੇ ਨਾ, ਉਦੋਂ ਆਪਣੇ ਡਿੱਗਣ ਦੇ ਚਾਂਸ ਹੋ ਜਾਂਦੇ ਨੇ, ਚਾਹੇ ਉਹ ਦੁਨੀਆਦਾਰੀ ਚ ਲਾ ਲਓ, ਚਾਹੇ ਆਪਦੀ ਲਾਈਫ ਚ ਲਾ ਲਓ, ਚਾਹੇ ਟ੍ਰੇਡਿੰਗ ਚ ਲਾ ਲਓ। ਠੀਕ ਹੈ? ਇਹ ਵੀ ਇੱਕ ਆਪਣੀ ਲਾਈਫ ਦੇ ਮੁਤਾਬਕ ਇੱਕ ਆਪਣਾ ਗਰਾਊਂਡ ਹੈ ਮਾਰਕੀਟ ਦਾ। ਠੀਕ ਹੈ? ਗਰਾਊਂਡ ਤੋਂ ਜਾਣ ਤੋਂ ਪਹਿਲਾਂ ਮੈਂ ਇਹ ਗੱਲਾਂ ਬੋਲ ਰਿਹਾ, ਬਾਅਦ ਚੋਂ ਤੁਹਾਡਾ ਸਮਾਂ ਨਹੀਂ ਹੈਗਾ, ਫਿਰ ਮਾਰਕੀਟ ਦਾ ਸਮਾਂ, ਪਹਿਲਾਂ ਤੁਹਾਡਾ ਸਮਾਂ। ਸਮਝ ਗਏ ਜੀ? ਜਦੋਂ ਖਿਡਾਰੀ ਆਊਟ ਹੋ ਜਾਂਦਾ, ਉਦੋਂ ਬਾਅਦ ਉਹਦਾ ਸਮਾਂ ਨਹੀਂ ਰਹਿੰਦਾ, ਉਦੋਂ ਬਾਅਦ ਤਾਂ ਫਿਰ ਹੋਰ ਦਾ ਸਮਾਂ ਚੱਲ ਜਾਂਦਾ, ਉਦੋਂ ਪਹਿਲਾਂ ਪਹਿਲਾਂ ਉਹਦਾ ਸਮਾਂ ਹੁੰਦਾ। ਠੀਕ ਹੈ ਨਾ ਜੀ? ਇਹ ਚੀਜ਼ ਆ ਮਤਲਬ, ਇਸ ਕਰਕੇ ਪੂਰਾ ਪੂਰਾ ਧਿਆਨ ਦੇਣਾ। ਇਹ ਗੱਲਾਂ ਤਾਂ ਤੁਹਾਨੂੰ ਪਹਿਲਾਂ ਦੱਸਦੇ ਆ। ਉਦੋਂ ਬਾਅਦ ਵਾਲੀ ਗੱਲ, ਜੇ ਤੁਸੀਂ ਅਗਲੇ 10 ਦਿਨ ਮਾਰਕੀਟ ਚੋਂ ਰੋਜ਼ ਦੇ 500 ਜਾਂ 1000 ਕੱਢ ਲੈਂਦੇ ਹੋ, ਸਿਰਫ 500 ਜਾਂ 1000 ਰੁਪਇਆ, ਜੇ 1000 ਰੁਪਇਆ ਕੱਢਦੇ ਹੋ ਤਾਂ ਜੇ 20-22 ਦਿਨ ਮਾਰਕੀਟ ਚੱਲਦੀ ਹੈ ਤਾਂ ਮਹੀਨੇ ਦਾ ਤੁਸੀਂ 22,000 ਰੁਪਇਆ ਕਮਾ ਲਿਆ। ਠੀਕ ਹੈ? ਜਦੋਂ ਕਿ ਬੈਸਟ ਹੈ। ਜੇ 500 ਕੱਢਦੇ ਹੋ ਤਾਂ ਤੁਸੀਂ 12-13,000 ਰੁਪਇਆ ਕਮਾ ਲਿਆ। ਕਿਉਂ? ਕਿਉਂਕਿ ਇਹਨੂੰ ਉਦੇ ਵੀ ਮੈਂ ਗੱਲ ਦੱਸੀ, ਜੂਆ ਨਹੀਂ ਸਮਝਣਾ, ਇਹ ਇੱਕ ਬਿਜ਼ਨਸ ਸਮਝਣਾ ਹੈ ਔਰ ਇਹਨੂੰ ਬਿਜ਼ਨਸ ਸਮਝ ਕੇ ਹੀ ਕਰਨਾ ਹੈ, ਵਪਾਰ ਸਮਝ ਕੇ ਹੀ ਕਰਨਾ ਹੈ, ਇਹ ਚੀਜ਼ ਨੂੰ ਜੂਆ ਸਮਝ ਕੇ ਨਹੀਂ ਕਰਨਾ। ਉਹ ਆਟੋਮੈਟਿਕਲੀ ਜਦੋਂ ਕਿਸੇ ਚੀਜ਼ ਨਾਲ ਤੁਸੀਂ ਇਮਾਨਦਾਰੀ ਨਾਲ ਚੱਲੋਗੇ, ਉਹ ਚੀਜ਼ ਤੁਹਾਡੇ ਤੇ ਖੁਸ਼ ਹੋ ਕੇ ਤੁਹਾਨੂੰ ਮੌਕਾ ਦੇ ਦੂਗੀ।
ਸਮਝ ਰਹੇ ਹੋ ਜੀ ਮੇਰੀ ਗੱਲ? ਪਿੱਛੇ ਆ ਰਹੀ ਹੈ ਸਮਝ? ਉਹ ਚੀਜ਼ ਮੌਕਾ ਦੇ ਦੂਗੀ ਤੁਹਾਨੂੰ, ਜ਼ਰੂਰ ਦਊਗੀ ਮੌਕਾ। ਮੌਕਾ ਉਹ ਬੰਦੇ ਨੂੰ ਦਿੰਦੀ ਹੈ ਜਿਹਦੇ ਅੰਦਰ ਇਮਾਨਦਾਰੀ ਹੈ, ਵਫਾਦਾਰੀ ਹੈ ਔਰ ਸੱਚਾਈ ਹੈ। ਜਿਹੜਾ ਬੰਦਾ ਉਹਨੂੰ ਪਹਿਲੇ ਦਿਨ ਹੀ ਉਵੇਂ ਸਮਝ ਰਿਹਾ, ਉਵੇਂ ਕੁਝ ਨਹੀਂ ਹੋਣਾ। ਮਤਲਬ ਇਮਾਨਦਾਰੀ ਦੀ ਗੱਲ, ਜੇ ਵੱਡਾ ਕੋਈ ਮੂਵ ਆਊਗਾ ਤਾਂ ਤੁਹਾਡੀ ਕਿਸਮਤ 'ਚ ਹੋਇਆ ਤਾਂ ਤੁਹਾਨੂੰ ਮਿਲੂਗਾ, ਜੇ ਤੁਹਾਡੀ ਕਿਸਮਤ 'ਚ ਨਾ ਹੋਇਆ ਤਾਂ ਤੁਹਾਡੀਆਂ ਅੱਖਾਂ ਸਾਹਮਣੇ ਵੀ ਉਹ ਨਿਕਲ ਜਾਊਗਾ। ਸਮਝ ਗਏ? ਆਪਾਂ ਕੀ ਕਰਨਾ ਵੀ ਕਰਮ ਕਰਨਾ ਆਪਦਾ, ਮਿਹਨਤ ਕਰੀ ਆ, ਸਿੱਖਿਆ ਆਪਾਂ ਸਿੱਖ ਲਏ, ਹੁਣ ਮਿਹਨਤ ਕਰ ਲਓ ਜਿੰਨੇ ਦਿਨ ਬਾਕੀ ਨੇ, ਉਦੋਂ ਬਾਅਦ ਆਪਣਾ ਕੰਮ ਕਰੋ। ਕੰਮ ਆਪਣਾ ਸੱਚਾਈ ਨਾਲ ਕਰਨਾ, ਬਿਜ਼ਨਸ ਸਮਝ ਕੇ ਕਰਨਾ, ਠੀਕ ਹੈ ਜੀ। ਜਿਵੇਂ ਕਹਿਣ ਦਾ ਮਤਲਬ ਕੀ ਹੈ, ਕੋਈ ਬੰਦਾ ਜੇ ਕਿਸੇ ਦੀ ਦੁਕਾਨ ਤੇ ਲੱਗਦਾ ਤਾਂ ਉਹਦੀ ਪਹਿਲਾਂ 7000 ਤਨਖਾਹ ਹੁੰਦੀ ਹੈ, ਸਟਾਰਟਿੰਗ ਕਰ ਦਿੰਦੇ ਨੇ 7000 ਤੋਂ, ਫਿਰ 9000 ਹੋ ਜਾਂਦੀ ਹੈ, ਫਿਰ 15,000 ਹੋ ਜਾਂਦੀ ਹੈ, ਫਿਰ 20,000, ਫਿਰ 50,000 ਤੇ ਪਹੁੰਚ ਜਾਂਦਾ। ਸਮਝ ਗਏ ਜੀ? ਉਵੇਂ ਆਪਾਂ ਇੱਧਰ ਚੱਲਣਾ। ਪਹਿਲਾਂ ਤੁਸੀਂ 7-8,000 ਤੇ ਸਬਰ ਕਰ ਲਓ ਪਹਿਲੇ ਮਹੀਨੇ, ਦੂਜੇ ਮਹੀਨੇ 15,000 ਤੇ ਸੂਈ ਲੈ ਜਾਓ, 20,000 ਤੇ ਲੈ ਜਾਓ, ਤੀਜੇ ਮਹੀਨੇ 30,000, 6 ਮਹੀਨੇ ਨੂੰ ਸਾਲ ਨੂੰ ਤੁਸੀਂ ਦੇਖੋਗੇ ਵੀ ਤੁਸੀਂ ਜੇ ਤਾਂ ਇਹ ਫਾਰਮੂਲੇ ਦੇ ਅਕੋਰਡਿੰਗ ਚੱਲੋਗੇ ਫਿਰ ਤਾਂ ਤੁਸੀਂ ਲੌਂਗ ਟਰਮ, ਲੌਂਗ ਟਾਈਮ ਮਤਲਬ ਸ਼ੇਅਰ ਮਾਰਕੀਟ ਕਰ ਲਓਗੇ ਜੀ। ਜੇ ਚੱਲੋਗੇ ਭਾਈ ਆਪੋ ਤਾਂ ਆਪ ਮਨਮਰਜ਼ੀਆਂ ਮੁਤਾਬਕ ਗਲਤੀਆਂ ਕਰਕੇ ਜੋ ਗੱਲਾਂ ਸਮਝਾਈਆਂ ਗਈਆਂ ਨੇ ਉਹਨਾਂ ਨੂੰ ਤੁਸੀਂ ਸਾਈਡ ਤੇ ਰੱਖ ਕੇ ਚੱਲੋਗੇ, ਫਿਰ ਤੁਸੀਂ 4-5 ਮਹੀਨੇ 6 ਮਹੀਨੇ ਹੀ ਸ਼ੇਅਰ ਮਾਰਕੀਟ ਕਰੋਗੇ, ਫਿਰ ਤੁਸੀਂ ਛੱਡ ਜਾਓਗੇ। ਇਸ ਕਰਕੇ ਇਹ ਗੱਲਾਂ ਦੋ ਹੀ ਪੁਆਇੰਟ, ਦੋਨੋਂ ਹੀ ਪੁਆਇੰਟ ਦੋਏ ਪਾਸੇ ਨੇ, ਹਰੇਕ ਚੀਜ਼ ਦੇ ਦੋ ਪਹਿਲੂ ਨੇ। ਆਪਣਾ ਸਿੱਕਾ ਗਾ, ਉਹਦਾ ਵੀ ਹੈੱਡ ਟੇਲ ਹੈ, ਠੀਕ ਹੈ। ਮਤਲਬ ਹਰੇਕ ਚੀਜ਼ ਦੇ ਜੇ ਧੁੱਪ ਆ ਤਾਂ ਛਾਂ ਗੀ। ਮਤਲਬ ਮੈਂ ਤੁਹਾਨੂੰ ਦੋਏ ਪਹਿਲੂ ਦੱਸ ਰਿਹਾ, ਤੁਹਾਡੀ ਨੈਗੇਟਿਵਿਟੀ ਵੀ ਦੱਸ ਰਿਹਾ, ਤੁਹਾਡੀ ਪੋਜ਼ਿਟਿਵਿਟੀ ਵੀ ਦੱਸ ਰਿਹਾ। ਹੁਣ ਮਤਲਬ ਡਿਸਾਈਡ ਤੁਸੀਂ ਕਰਨਾ ਵੀ ਤੁਸੀਂ ਕੀ ਕਰਨਾ, ਕਿੱਦਾਂ ਕਰਨਾ, ਕਿਉਂ ਕਰਨਾ, ਕਾਹਦੇ ਲਈ ਕਰਨਾ, ਕੋਰਸ ਆਪਾਂ ਕਾਹਦੇ ਲਈ ਸਿੱਖਣਾ ਆ ਔਰ ਇਸ ਤੋਂ ਬਾਅਦ ਆਪਾਂ ਕਿਉਂ ਕਰਨਾ, ਕਾਹਦੇ ਲਈ ਕਰਨਾ। ਦੋ ਤਿੰਨ ਚੀਜ਼ਾਂ ਪਤਾ ਲੱਗ ਜਾਣ ਨਾ, ਫਿਰ ਬੰਦਾ ਮਾਰ ਨਹੀਂ ਖਾਂਦਾ ਇਹ ਚੀਜ਼ ਦੇ ਵਿੱਚ ਵੀ, ਹੋਰ ਚੀਜ਼ ਦੇ ਵਿੱਚ ਵੀ। ਇਸ ਕਰਕੇ ਪੂਰਾ ਪੂਰਾ ਖਿਆਲ ਰੱਖਣਾ। ਬਾਈ ਜੀ ਰੁਕ ਜਾਓ 2 ਮਿੰਟ ਬਸ, ਡਿਸਟਰਬ ਨਾ ਕਰੋ, ਰੱਖ ਦਿਓ ਜੀ ਇਹਨੂੰ। ਤੇ ਠੀਕ ਹੈ ਜੀ, ਇੱਥੇ ਸਾਰਾ ਧਿਆਨ ਦੇਣਾ। ਹੁਣ ਇਹ ਤੁਹਾਨੂੰ ਪਹਿਲਾਂ ਤਾਂ 2 ਦਿਨ ਆਹ ਚੀਜ਼ਾਂ ਤੇ ਪੂਰਾ ਧਿਆਨ ਦੇਣਾ ਜੀ ਤੁਸੀਂ। ਤੁਹਾਨੂੰ ਹਰੇਕ ਬੰਦੇ ਨੂੰ ਆਉਣਾ ਚਾਹੀਦਾ ਤਿੰਨ ਚੀਜ਼ਾਂ। ਜੇ ਤਿੰਨ ਚੀਜ਼ਾਂ ਨਹੀਂ ਆਉਂਦੀਆਂ ਆਪਾਂ ਨੂੰ, ਫਿਰ ਆਪਾਂ ਅੱਗੇ ਪਰਸੋਂ ਵਾਲੀ ਚੀਜ਼ ਉਹ ਅਲੱਗ ਟੌਪਿਕ ਹੈ, ਠੀਕ ਹੈ, ਉਹ ਵੀ ਵਧੀਆ ਗਾ ਸਾਰਿਆਂ ਲਈ।